ਇਦਾਂ ਹੀ ਆ 25 ਮਾਡਲ ਹੈ, SX tech model, ਪੈਟਰੋਲ ਦੇ ਉੱਤੇ।
ਠੀਕ ਹੈ। SX Tech petrol 25 model, 3000 ਚੱਲੀ।
25 model, 3000 ਚੱਲੀ। ਕਾਰ ਫੀਚਰਾਂ ਨਾਲ ਭਰਪੂਰ।
ਕੀ ਬਾਤ ਹੈ।
ਅੰਦਰੋਂ ਦਿਖਾਓ ਗੱਡੀ ਮਾੜੀ ਜੀ। ਓਏ ਹੋਏ ਹੋਏ,
ਲਓ ਜੀ, ਕਰੋ ਜੀ ਚੈੱਕ। ਕੀ ਬਾਤ ਹੈ। ਇਹਦੇ ਵਿੱਚ ਭਾਜੀ ਸਨਰੂਫ ਵਗੈਰਾ ਸਾਰਾ ਕੁਝ ਹੀ ਆ ਗਿਆ ਹਨਾ?
ਸਾਰਾ ਕੁਝ ਆ ਗਿਆ, ਵੱਡਾ ਸਨਰੂਫ ਆ ਗਿਆ, ਡਾਇਮੰਡ ਕੱਟ ਲੋਏ ਆ ਗਏ। ਇਹ ਆ ਗਈ 2000 ਚੱਲੀ, 24 ਮਾਡਲ ਦੀ ਵੈਗਨਰ, ਸਿਰਫ 2000 ਚੱਲੀ, ਆਟੋਮੈਟਿਕ।
ਜੀ 2000 ਚੱਲੀ। ਕੀ ਬਾਤ, ਆਟੋਮੈਟਿਕ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਜਲੰਧਰ ਸ਼ਹਿਰ ਜਲੰਧਰ ਕਾਰ ਤੇ। ਦਿਖਾ ਮਿੱਤਰਾ ਬੋਰਡ। ਗੱਡੀਆਂ ਇੱਕ ਤੋਂ ਇੱਕ ਪੂਰੀਆਂ ਸ਼ੋਰੂਮ ਕੰਡੀਸ਼ਨ ਦੀਆਂ, ਟਿਕਾ ਕੇ ਰੇਟ ਦੇਣੇ ਨੇ ਘੱਟ ਤੋਂ ਘੱਟ। ਰੋਹਿਤ ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਦੁਬਾਰਾ ਤੋਂ।
ਜੀ thank you
ਵਧੀਆ ਵਧੀਆ ਗੱਡੀਆਂ ਲੈ ਕੇ ਆਏ ਆ, ਤੁਸੀਂ ਸੇਵਾ ਦਾ ਮੌਕਾ ਦਿੰਦੇ ਆ।
ਜੀ।
ਤੁਹਾਡੇ ਜਿਹੜੇ ਫੋਲੋਅਰ ਆ, ਸ਼ੇਅਰ ਤੇ ਕਮੈਂਟ ਵਧੀਆ ਵਧੀਆ ਕਰਦੇ ਆ, ਬਹੁਤ ਪਿਆਰ ਦਿੰਦੇ ਆ, ਤੇ ਅਸੀਂ ਵੀ, ਸਾਡਾ ਵੀ ਮਨ ਹੁੰਦਾ ਵੀ ਗੱਡੀਆਂ ਵਧੀਆ ਤੇ ਸਾਫ਼ ਸੁਥਰੀਆਂ ਤੇ ਗਰੰਟੀ ਵਾਲੀਆਂ, ਜਿਹੜੀਆਂ ਕਿ ਕਸਟਮਰ ਤੁਹਾਡਾ ਇੱਕ ਵਾਰੀ ਲੈ ਕੇ ਜਾਵੇ, ਉਹ ਸਾਡੇ ਕੋਲ ਦੁਬਾਰਾ ਆਵੇ।
ਜੀ ਹਾਂ ਜੀ। ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ? ਤੇ ਬਾਕੀ ਕਦੀ ਕਦੀ ਗਲਤੀ ਤਾਂ ਹੋਈ ਜਾਂਦੀ ਬੰਦੇ ਕੋਲੋਂ, ਤੇ ਅਸੀਂ ਤਾਬੇਦਾਰ ਹੈ, ਕੋਈ ਗੱਲ ਨਹੀਂ।
ਹਾਂ, ਇਨਸਾਨ ਗਲਤੀਆਂ ਦਾ ਪੁਤਲਾ ਹੈ ਤੇ ਰੱਬ ਰੂਪੀ ਸਾਧ ਸੰਗਤ ਮਾਫ ਕਰਨ ਵਾਲੀ ਆ ਜੀ।
ਬਿਲਕੁਲ ਠੀਕ ਗੱਲ ਆ, ਮਾਫ ਕਰਨ ਵਾਲੀ ਹੈ, ਬਿਲਕੁਲ ਠੀਕ ਗੱਲ ਹੈ ਜੀ।
ਤੇ ਭਾਜੀ ਫਿਰ ਇੱਥੇ XUV ਵੀ ਖੜੀ ਆ,
XUV ਵੀਰ ਜੀ ਖੜੀ 25 ਮਾਡਲ, ਇਹ 10,000 ਚੱਲੀ ਹੈ ਜੀ।
25 ਮਾਡਲ।
ਪਹਿਲੀ ਸਰਵਿਸ ਦੀ ਕੱਲ੍ਹ ਹੋਈ ਹੈ ਕੰਪਨੀ ਚੋਂ।
ਠੀਕ ਹੈ ਜੀ, ਓਕੇ।
ਕਾਰ ਦਿਖਾ ਦਿਓ, ਸਾਰੀ ਸ਼ੋਰੂਮ ਹੈ, ਨੈਕਸਟ ਟੂ ਸ਼ੋਰੂਮ। ਮੈਨੂਅਲ ਦੇ ਵਿੱਚ 7 ਸੀਟਰ ਵਿੱਚ, 7 ਸੀਟਰ ਡੀਜ਼ਲ ਕਾਰ ਹੈ ਜੀ।
ਮੈਨੂਅਲ ਦੇ ਵਿੱਚ 7 ਸੀਟਰ ਡੀਜ਼ਲ ਦੀ। ਠੀਕ ਹੈ ਜੀ। ਤੇ ਭਾਜੀ ਇਹਦਾ ਵੇਰੀਐਂਟ ਕਿਹੜਾ?
ਇਹ MX5 ਹੈ ਜੀ,
MX5, MX5 manual diesel, 25 ਮਾਡਲ, 10,000 ਚੱਲੀ ਹੈ ਨਾ, ਓਨਰ ਫਸਟ।
MX5। ਅੰਦਰੋਂ ਦਿਖਾ ਦੇ। ਹਾਂਜੀ, 10,000 ਚੱਲੀ, ਫਸਟ।
ਤੇ ਭਾਜੀ ਰੇਟ ਫਿਰ ਇਹਦਾ ਕੀ ਹੈ?
ਰੇਟ ਵੀਰ ਜੀ 19 ਲੱਖ ਰੁਪਏ ਦੀ ਕਾਰ ਦੇ ਦਿਆਂਗੇ, 19 ਲੱਖ ਰੁਪਏ।
19 ਲੱਖ ਰੁਪਏ ਦੀ। ਠੀਕ ਹੈ। ਤੇ ਭਾਜੀ ਇਹਨੂੰ ਜਿਹੜਾ ਇਹਦਾ ਰੰਗ ਆ, ਇਹਨੂੰ ਕੀ ਕਹਿੰਦੇ ਆ, ਕਿਹੜਾ ਰੰਗ ਆ ਇਹ?
ਇਹ ਮਿਡਨਾਈਟ ਬਲੈਕ, ਕੋਈ ਬਲੂ ਕਹਿੰਦਾ, ਕੋਈ ਬਲੈਕ ਕਹਿ ਦਿੰਦਾ।
ਮਿਡਨਾਈਟ ਬਲੈਕ। ਹਾਂ, ਮਤਲਬ ਕਦੇ ਕਦੇ ਬਲੂ ਦਾ ਭੁਲੇਖਾ ਪਾਉਂਦੀ ਆ, ਨਹੀਂ
ਰਾਤੀ ਬਸ 5 ਵਜੇ ਤੋਂ ਪਹਿਲਾਂ ਬਲੂ, 5 ਵਜੇ ਤੋਂ ਰਾਤ ਨੂੰ ਕਾਲੇ।
ਹਾਂ ਰਾਤ ਨੂੰ ਕਾਲੀ। ਬਿਲਕੁਲ ਜੀ। ਤੇ ਅੱਗੇ ਬਾਈ ਉਧਰ ਮਾਰ ਝਾਤੀ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸਾਨੂੰ ਬਲੈਰੋ ਕਾਰ ਚਾਹੀਦੀ ਆ, ਤੇ ਬਲੈਰੋ ਲਿਆਏ ਤੁਹਾਡੇ ਵਾਸਤੇ ਐਕਸਟਰਾ ਲਾਈਟ ਟਾਇਰਾਂ ਦੇ ਨਾਲ, ਬਹੁਤ ਸੋਹਣੀ।
ਬਲੈਰੋ ਜੱਟਾਂ ਦੀ ਸ਼ਾਨ
ਹਾਂ, ਜੱਟਾਂ ਦੀ ਪਹਿਲੀ ਪਸੰਦ ਬਲੈਰੋ ਹੈ ਨਾ।
ਬਲੈਰੋ ਜੀ।
ਦੱਸੋ ਜੀ ਫਿਰ।
ਦਿਖਾ ਦਿਓ ਕਰੀ, B6 optional ਕਾਰ ਆ ਭਾਜੀ।
ਠੀਕ ਹੈ
ਗੱਡੀ ਬਹੁਤ ਵਧੀਆ ਹੈ, ਅਲੋਏ ਟਾਇਰ, ਫਸਟ ਓਨਰ, ਬੰਪਰ ਤੱਕ ਕਾਰ ਦਾ ਓਰੀਜਨਲ ਹੈ ਜੀ।
ਜੀ, ਠੀਕ ਹੈ। ਮਾਡਲ ਕਿੰਨਾ ਭਾਜੀ ਇਹ?
ਇਹ 22 ਮਾਡਲ ਹੈ ਜੀ, B6 optional,
Top model.
top model, touch player ਵੱਡਾ ਸਾਰਾ, ਬੰਦੇ ਨੇ ਆਪ ਐਡ ਕਰਾਇਆ।
ਜੀ। ਚੱਲੀ ਕਿੰਨੀ ਕਾ?
ਚੱਲੀ 40,000 ਹੈ।
40,000 ਕਿਲੋਮੀਟਰ ਚੱਲੀ ਆ, 22 ਮਾਡਲ ਟੌਪ। ਕਰੋ ਜੀ ਚੈੱਕ, ਕੰਡੀਸ਼ਨ ਬਹੁਤ ਸਾਫ ਸੁਥਰੀ। ਤੇ ਭਾਜੀ ਰੇਟ ਫਿਰ ਇਹਦਾ?
ਰੇਟ ਵੀਰ ਜੀ ਇਹਦੀ 8,75,000 ਰੁਪਏ ਡਿਮਾਂਡ ਆ, 75,000 ਰੁਪਏ।
8,75,000। ਠੀਕ ਹੈ। ਤੇ ਲੈ ਕਿੰਨੇ ਦੀ ਦੇਣੀ ਆ ਗੱਡੀ ਇਹ?
ਕਾਰ ਮੈਂ ਕਰਾ ਦੂੰਗਾ ਮਾਨ ਤੁਹਾਡਾ,
ਸਾਢੇ ਕੁ ਅੱਠ ਦੀ ਦਵਾ ਦਿਓਗੇ?
ਮੈਂ ਮਾਨ ਕਰਾ ਦੂੰਗਾ ਵਧੀਆ।
ਠੀਕ ਹੈ।
ਹਾਂਜੀ।
ਲਓ ਜੀ, ਮਾਨ ਕਰਾ ਲਿਓ, ਆ ਜਿਓ। ਤੇ ਡਾਊਨ ਪੇਮੈਂਟ ਦੀ ਲੱਖ ਰੁਪਈਆ?
ਲੱਖ 1.5 ਲੱਖ ਰੁਪਏ ਦਿਓ।
ਠੀਕ ਹੈ ਜੀ। ਤੇ ਅੱਗੇ ਗੱਡੀ ਖੜੀ ਆ ਵੋਕਸਵੈਗਨ ਟਾਈਗਨ।
ਸਾਡੇ ਕਸਟਮਰ ਨੇ ਅੱਜ ਭੇਜੀ ਆ ਗੱਡੀ। ਗੱਡੀ ਦੇਖ ਲਓ, VIP number ਆ। 2023 ਮਾਡਲ।
ਠੀਕ ਹੈ ਜੀ।
ਇਹ 12,000 ਚੱਲੀ ਕਾਰ ਹੈ ਆਟੋਮੈਟਿਕ ਦੇ ਵਿੱਚ।
ਆਟੋਮੈਟਿਕ, 12,000 ਚੱਲੀ।
ਹਾਂਜੀ।
ਠੀਕ ਹੈ, 23 ਮਾਡਲ।
ਇਹ ਆਟੋਮੈਟਿਕ TSI ਆ, ਗੱਡੀ ਬਹੁਤ ਵਧੀਆ ਭਾਜੀ।
ਠੀਕ ਹੈ ਜੀ।
ਹਾਈ ਲਾਈਨ ਮਾਡਲ ਦੇ ਵਿੱਚ ਆ।
ਠੀਕ ਹੈ।
ਕਾਰ ਦਿਖਾ ਦਿਓ ਅੰਦਰੋਂ, ਕਾਰ ਬਿਲਕੁਲ ਨਵੀਂ ਨਵੀਂ, ਜਮਾ ਨਵੀਂ।
ਕੀ ਬਾਤ ਹੈ, ਲਿਸ਼ਕਦੀ ਆ ਕਾਰ।
ਹਾਂ।
ਠੀਕ ਹੈ ਜੀ। ਤੇ ਭਾਜੀ, ਇਹਦਾ ਰੇਟ ਫਿਰ?
ਇਹ ਵੀਰ ਜੀ, ਕਸਟਮਰ ਦੀ ਡਿਮਾਂਡ ਜਿਹੜੀ ਆ ਉਹ ਤੇ 12 ਲੱਖ ਤੇ 75,000 ਰੁਪਇਆ।
12 ਲੱਖ 75,000।
12.5 ਲੱਖ ਦੀ ਕੋਸ਼ਿਸ਼ ਕਰਕੇ ਕਾਰ ਲੈ ਦੂੰਗਾ ਮੈਂ।
12.5 ਲੱਖ ਦੀ?
12.5 ਲੱਖ ਦੀ ਕਾਰ ਲੈ ਦੂੰਗਾ।
ਠੀਕ ਹੈ।
ਔਰ ਕਾਰ ਦੀ ਗਾਰੰਟੀ ਹੋਏਗੀ, ਮਤਲਬ 12,000 ਦਾ ਮਤਲਬ 12,000 ਹੀ ਚੱਲੀ।
2 ਲੱਖ ਡਾਊਨ ਪੇਮੈਂਟ।
2 ਲੱਖ ਡਾਊਨ।
ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਭਾਜੀ ਵਰਨਾ, ਨੰਬਰ 0080 ਪੇਡ।
ਅੱਛਾ, ਵਰਨਾ ਵੀ ਸਪੈਸ਼ਲ ਆ ਜਿਹੜੀ ਨਹੀਂ ਮਿਲਦੀ। ਵਰਨਾ ਹੈਗੀ ਆ ਡੀਜ਼ਲ ਦੇ ਉੱਤੇ।
ਠੀਕ ਹੈ।
ਡੀਜ਼ਲ ਦੇ ਵਿੱਚ ਆ ਭਾਜੀ ਗੱਡੀ। ਕਾਰ ਹੈਗੀ ਆ ਸਨਰੂਫ ਵਾਲੀ।
ਠੀਕ ਹੈ।
ਵਰਨਾ 29,000 ਚੱਲੀ।
29,000 ਚੱਲੀ। ਮਾਡਲ ਕਿੰਨਾ ਭਾਜੀ ਇਹ?
2021।
21 model.
Full insurance, diesel SX।
SX diesel ਦੀ ਕਾਰ।
ਲਿਫਾਫਾ ਸਾਰੇ ਮੀਟਰ ਉੱਤੇ ਜਿੱਦਾਂ ਲਿਫਾਫੇ ਲੱਗੇ ਆ, ਐਨ ਉਦਾਂ ਹੀ ਆਏ ਨਾਲ ਹੀ।
ਹਾਂ, ਤੇ ਭਾਜੀ, ਰੇਟ ਕੀ ਆ ਫਿਰ ਇਹਦਾ?
ਰੇਟ ਵੀਰ ਜੀ, ਇਹਦਾ ਕਾਰ ਦੀ ਡਿਮਾਂਡ ਹੈਗੀ 10,90,000 ਰੁਪਈਆ।
10,90,000।
1,90,000 ਲੈਣਾ ਹੈ, ਬਾਕੀ ਲੋਨ ਹੋ ਜਾਊਗਾ।
ਬਾਕੀ ਲੋਨ ਹੋ ਜੂ। ਠੀਕ ਹੈ ਜੀ।
ਅੱਛਾ, ਇਹ ਵੀ ਗਾਰੰਟੀ ਆ, 29,000 ਚੱਲੀ, ਜੈਨੂਅਨ ਦੀ ਗਾਰੰਟੀ ਆ। ਤੇ ਦੂਜੀ ਗੱਲ ਇਹ ਆ ਵੀ ਕਾਰ ਇਸ ਰੇਟ ਦੇ ਵਿੱਚ ਵੀ ਕਿਤੋਂ ਨਹੀਂ ਮਿਲੇਗੀ, ਕਿਉਂਕਿ ਸਾਰੇ ਬੰਦੇ ਕੋਈ 12.5 ਮੰਗਦਾ, ਕੋਈ 13 ਮੰਗਦਾ, 21 ਮਾਡਲ ਡੀਜ਼ਲ ਦਾ। ਆਪਾਂ ਉਹ ਰੇਟ ਦੇਣਾ ਤੁਹਾਨੂੰ ਜਿਹੜਾ ਕਿਤੋਂ ਵੀ ਨਾ ਮਿਲੇ।
ਲਓ ਜੀ, 1 ਲੱਖ ਤੇ 90,000 ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ। ਅੱਗੇ ਬਾਈ ਜੀ, ਸਕੋਡਾ ਦੀ ਕੁਸ਼ਾਕ ਕਾਰ ਲਿਆ, ਇਹ ਦੱਸੋ ਜੀ।
ਇਹ ਵੀਰ ਜੀ 2022 ਮਾਡਲ ਆ।
ਠੀਕ ਹੈ।
ਪੈਟਰੋਲ ਦੇ ਉੱਤੇ ਮੈਨੂਅਲ।
ਠੀਕ ਹੈ।
ਜਿਹੜੀ ਆਪਾਂ ਪਹਿਲਾਂ ਦਿਖਾਈ ਉਹ ਸੀਗੀ ਆਟੋ।
ਆਟੋ।
ਇਹ ਹੈਗਾ ਸਟਾਰਟਿੰਗ ਮਾਡਲ ਭਾਜੀ।
ਠੀਕ ਹੈ।
ਇਹ ਨਵੀਂ 13 ਲੱਖ ਰੁਪਏ ਦੀ ਗੱਡੀ ਹੈ। ਕਾਰ ਦੇ ਅਲੋਏ, ਟਾਇਰ ਸਾਰੇ ਮੋਡੀਫਾਈ ਕਰਾਏ ਕਸਟਮਰ ਨੇ ਭਾਜੀ। ਜਿੱਦਾਂ ਮਤਲਬ ਇਹ ਤੁਹਾਡੀ ਵੀਡੀਓ ਜਦੋਂ ਪੈਣੀ, ਕਾਰ ਬਹੁਤ ਲਾਈਕ ਕਰਦੇ ਕਸਟਮਰ ਇਸ ਬਜਟ ਦੀ ਛੋਟੀ ਕਾਰ। ਜਿੱਦਾਂ ਵੈਨਿਊ ਹੋ ਗਈ, ਬਰੀਜਾ ਹੋ ਗਈ, ਉਹਨਾਂ ਨਾਲੋਂ ਵਧੀਆ ਹੁੰਦੀ ਹੈ ਗੱਡੀ ਇਹ।
ਬਿਲਕੁਲ ਜੀ, ਬਿਲਕੁਲ।
ਡਰਾਈਵ ਦੀ ਵਧੀਆ ਕਾਰ ਆ।
ਤੇ ਬਾਕੀ
ਫਸਟ ਓਨਰ ਦੀ ਕਾਰ ਆ, 43,000 ਚੱਲੀ।
43,000 ਚੱਲੀ, ਫਸਟ ਓਨਰ ਦੀ।
ਫਸਟ ਓਨਰ ਦੀ।
ਰੇਟ ਕੀ ਹੈ ਫਿਰ?
ਇਹ ਕਾਰ ਦਾ ਰੇਟ ਦੇ ਦਾਂਗੇ 7,90,000 ਰੁਪਏ।
7,90,000।
90,000 ਦੇਣਾ ਤੇ 7 ਲੱਖ ਦਾ ਲੋਨ।
7 ਲੱਖ ਦਾ ਲੋਨ ਹੋ ਜੂ। ਬਾਈ ਜੀ, ਗੱਡੀ ਬਹੁਤ ਸ਼ੋਰੂਮ ਕੰਡੀਸ਼ਨ ਦੀ ਆ, ਜਮਾ ਨਵੀਂ। ਆਦਾ ਪਾਣੀ ਦੇ ਛਿੱਟੇ ਛੁੱਟੇ ਪਏ ਨੇ ਕਿਉਂਕਿ ਬਾਰਿਸ਼ ਹੋ ਕੇ ਹਟੀ ਆ ਤਾਜੀ ਤਾਜੀ, ਗੱਡੀ ਸਾਫ਼ ਕਰਨ ਦਾ ਟਾਈਮ ਨਹੀਂ ਲੱਗਿਆ। ਸੋ ਡਾਊਨ ਪੇਮੈਂਟ 90,000, ਬਾਕੀ ਹੋ ਜੂ ਲੋਨ।
90,000।
ਤੇ ਅਗਲੀ ਗੱਡੀ?
ਅਗਲੀ ਗੱਡੀ ਬਲੀਨੋ।
ਦਿਖਾ ਬਈ, 0071 ਪੇਡ ਨੰਬਰ।
ਬਲੀਨੋ ਫਸਟ ਓਨਰ ਆ, ਡੀਜ਼ਲ ਦੇ ਉੱਤੇ ਆ।
ਡੀਜ਼ਲ ਦੇ ਉੱਤੇ?
ਡੀਜ਼ਲ ਦੇ ਉੱਤੇ, ਫਸਟ ਓਨਰ, 5.5 ਲੱਖ ਰੁਪਏ ਦੀ।
5.5 ਲੱਖ ਦੀ। ਮਾਡਲ?
ਮਾਡਲ 2016।
16 ਮਾਡਲ ਹੈਗੀ ਇਹ top?
Top alpha.
Top model alpha. ਲਓ ਜੀ, ਅੰਦਰੋਂ ਚੈੱਕ ਕਰੋ, ਡੀਜ਼ਲ ਦੀ ਟੌਪ ਮਾਡਲ ਅਲਫਾ ਵੇਰੀਐਂਟ ਆ, ਮਾਡਲ 16।
16, ਹਾਂਜੀ।
ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਇਹਦੀ ਭਾਜੀ 50 ਲੱਖ ਰੁਪਏ ਦੇ ਦਿਓ ਇਹਦੀ।
ਲਓ ਜੀ, ਅੱਗੇ ਆ ਗਈ ਵਰਨਾ 0900 ਪੇਡ ਨੰਬਰ ਵਾਲੀ। ਦੱਸਿਓ ਭਾਜੀ।
ਇਹ ਵੀਰ ਜੀ, ਇਹ ਵਰਨਾ ਹੈਗੀ 2019 ਮਾਡਲ।
ਠੀਕ ਹੈ।
ਕਾਰ ਦੀ ਕਰੀ ਕੰਡੀਸ਼ਨ ਚੈੱਕ ਕਰਾ ਦਿਓ, ਨਵੇਂ ਟਾਇਰ ਹੈ ਵੈਂਟੀਲੇਟਰ ਸੀਟਾਂ ਵਾਲੀ।
ਟੌਪ ਮਾਡਲ, ਕਿਆ ਬਾਤ।
ਵੈਂਟੀਲੇਸ਼ਨ ਸੀਟਾਂ ਵਾਲੀ। Air bag 6, SX optional.
ਜਿਹਦੇ ਸੀਟਾਂ ਦੇ ਵਿੱਚ ਏਸੀ ਚੱਲਦਾ।
ਹਾਂਜੀ, ਜਿਹਦੀ ਸੀਟਾਂ 'ਚ ਏਸੀ ਚੱਲਦੀ ਹੈ।
SX optional top model diesel ਦੀ।
ਡੀਜ਼ਲ ਦੀ।
ਮਾਡਲ 19।
19।
Owner?
Owner second.
ਚੱਲੀ?
ਚੱਲੀ 75,000।
ਠੀਕ ਹੈ, ਤੇ ਰੇਟ ਦੱਸ ਦਿਓ ਫਿਰ।
ਰੇਟ ਵੀਰ ਜੀ ਵੀ ਲਾਟਰੀ ਵਾਲੇ ਦੇ ਦੇਣਾ ਅੱਜ। ਰੱਖੜੀ ਆ ਗਈ ਹੈ।
ਹਾਂ, ਰੱਖੜੀ ਆਫਰ।
ਰੱਖੜੀ ਆਫਰ।
ਦੱਸੋ ਫਿਰ।
ਹੁਣ ਭੈਣਾਂ ਆਣਗੀਆਂ ਗੱਡੀਆਂ ਲੈਣ। ਇਹ ਗੱਡੀ ਆਪਾਂ ਦੇ ਦੇਣੀ ਹੈ 8.5 ਲੱਖ ਰੁਪਏ ਦੀ।
8.5 ਲੱਖ ਦੀ, 19 ਮਾਡਲ, SX optional, sunroof ਵਾਲੀ ਤੇ ਵੈਂਟੀਲੇਸ਼ਨ ਸੀਟਾਂ ਵਾਲੀ।
ਜਿਹਦੇ ਸਿਬਲ ਵਧੀਆ ਆਇਆ, 50,000 ਲਵਾਂਗੇ, ਬਾਕੀ ਲੋਨ ਕਰਾ ਦਿਆਂਗੇ।
ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ?
ਅੱਗੇ ਆ ਗਈ 2000 ਚੱਲੀ, 24 ਮਾਡਲ ਦੀ ਵੈਗਨਰ।
2000 ਚੱਲੀ?
ਸਿਰਫ 2000 ਚੱਲੀ, ਆਟੋਮੈਟਿਕ।
ਕੀ ਬਾਤ, ਆਟੋਮੈਟਿਕ।
ਆਟੋਮੈਟਿਕ VXI, 24 model.
ਠੀਕ ਹੈ, ਚੱਲੀ 2000।
2000। ਅੰਦਰੋਂ ਗੱਡੀ ਦਿਖਾ ਦਿਓ, ਗੱਡੀ 'ਚ ਸਮਾਨ ਕਿੰਨਾ ਲੱਗਾ ਕਾਰ ਦੇ ਵਿੱਚ। ਮੈਟ, ਸੀਟ ਕਵਰ। ਇਹ ਬਹੁਤ ਜਣਿਆਂ ਦੀ ਡਿਮਾਂਡ ਸੀ ਵੀ ਸਾਨੂੰ ਇਦਾਂ ਦੇ ਬਜਟ ਦੀ ਕਾਰ ਦਿਓ।
ਜੀ, ਕਿਉਂਕਿ ਆਟੋਮੈਟਿਕ ਕਾਰਾਂ ਨਾ ਬਹੁਤ ਘੱਟ ਮਿਲਦੀਆਂ ਛੋਟੀ ਗੱਡੀ ਦੇ ਵਿੱਚ।
ਬਹੁਤ ਘੱਟ।
ਤੇ ਦੱਸੋ ਫਿਰ ਇਹਦਾ ਰੇਟ ਕੀ ਹੈ?
ਇਹਦਾ ਵੀਰ ਜੀ ਪ੍ਰਾਈਸ ਹੈਗਾ 6 ਲੱਖ ਰੁਪਏ।
6 ਲੱਖ। ਮਾਣ ਤਾਣ?
ਮਾਣ ਤਾਣ ਪਹਿਲਾਂ ਹੀ ਜਾਈ ਕਰਤਾ, 8.5, 7, 8 ਦੇ ਵਿੱਚ ਵਿੱਚ ਨਵੀਂ ਪੈਂਦੀ ਹੈ। ਪਹਿਲਾਂ ਹੀ ਆਪਣਾ।
ਚੱਲੀ 2000?
2000 ਚੱਲੀ ਹੈ।
2000 ਚੱਲੀ, ਫਾਇਦਾ ਕਾਫੀ ਹੋ ਠੀਕ ਹੈ, ਤੇ ਡਾਊਨ ਪੇਮੈਂਟ ਇਹਦੀ?
ਫਾਇਦਾ ਕਾਫੀ ਹੋ ਗਿਆ। ਡਾਊਨ ਪੇਮੈਂਟ ਇਹਦੀ ਲੱਖ ਰੁਪਈਆ।
ਲੱਖ ਕੁ?
ਲੱਖ ਲਿਆਓ, ਨਹੀਂ, ਲੱਖ ਤਾਂ ਦਿਓ, ਲੱਖ ਦੇ ਇਹਦੇ ਚ ਚੱਲ ਜੂਗਾ, ਸਾਰਿਆਂ 'ਚ ਨਹੀਂ ਆਪਾਂ ਬੰਪਰ ਦੇਣਾ।
ਠੀਕ ਹੈ, ਲਓ ਜੀ।
ਅੱਗੇ ਆ ਗਈ ਭਾਜੀ ਆ ਸਫਾਰੀ, 21 ਮਾਡਲ ਦੀ ਆਟੋਮੈਟਿਕ।
ਨੰਬਰ 0061।
00 card.
21 model, automatic?
Automatic.
ਠੀਕ ਹੈ ਜੀ, ਫਸਟ ਓਨਰ?
First owner.
ਚੱਲੀ ਕਿੰਨੀ?
ਚੱਲੀ 60,000।
60,000। ਕੰਡੀਸ਼ਨ ਵਾਈਜ਼ ਬਹੁਤ ਸਾਫ ਸੁਥਰੀ ਕਾਰ ਆ, ਕਰੋ ਜੀ ਚੈੱਕ। ਤੇ ਰੇਟ ਭਾਜੀ?
ਰੇਟ ਵੀਰ ਜੀ ਇਹਦਾ ਡਿਮਾਂਡ ਪੈਨਾਰੋਮਿਕ ਸਨਰੂਫ ਵਾਲੀ ਆ। ਉਹਦਾ ਡਿਮਾਂਡ ਪਾਰਟੀ ਦੀ 16 ਲੱਖ ਸੀ, ਹੁਣ ਪਰ 15.5 ਦੀ ਹੈ ਡਿਮਾਂਡ।
ਠੀਕ ਹੈ।
15.5 ਦੀ ਕਾਰ ਲੈ ਦਿਆਂਗੇ।
15.5 ਦੀ ਗੱਡੀ ਮਿਲ ਜੂ ਤੇ 2.25 ਲੱਖ ਰੁਪਏ ਡਾਊਨ ਪੇਮੈਂਟ ਮੈਨੂੰ ਲੱਗਦਾ।
2.25 ਲੱਖ ਰੁਪਏ ਦਿਓ।
ਚੱਲ ਜੂ ਕੰਮ?
ਚਲਾ ਦਿਆਂਗੇ।
ਲਓ ਜੀ, ਅੱਗੇ ਅਲਾਈ ਟਾਇਰ ਚੈੱਕ ਕਰਾ ਪਹਿਲਾਂ ਤਾਂ। ਥਾਰ ਖੜੀ ਆ ਬਾਈ ਜੀ ਗ੍ਰੇ ਕਲਰ ਦੇ ਵਿੱਚ, ਦੱਸੋ ਜੀ।
ਗ੍ਰੇ ਕਲਰ ਦੀ ਨਵੀਂ ਬ੍ਰਾਂਡ ਨਿਊ ਕਾਰ, ਮੈਨੂਅਲ, 4x4।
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 54 ਤੇ 58 ਨੰਬਰ। ਲਓ ਜੀ, ਕਰੋ ਚੈੱਕ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ ਤੇ ਅੰਦਰੋਂ ਵੀ ਕਰੋ ਚੈੱਕ ਜੀ। 4x4 manual.
ਤੇ ਭਾਈ, ਰੇਟ ਇਹਦਾ?
ਭਾਈ, 15 ਲੱਖ 50 ਹਜ਼ਾਰ ਡਿਮਾਂਡ ਹੈ।
ਠੀਕ ਹੈ।
ਫੁੱਲ ਇੰਸ਼ੋਰੈਂਸ ਹੈ। ਤਾਜੀ ਹੋਈ ਫੁੱਲ ਇੰਸ਼ੋਰੈਂਸ।
ਠੀਕ ਹੈ, ਸਾਲ ਦੀ ਇੰਸ਼ੋਰੈਂਸ ਮਿਲੂ?
ਹਾਂ, ਸਾਲ ਦੀ ਇੰਸ਼ੋਰੈਂਸ। 15.25 ਲੱਖ ਰੁਪਏ ਦੀ ਕਾਰ ਦੇ ਦੇਂਗੇ।
15.25 ਲੱਖ ਦੀ, ਠੀਕ ਹੈ। HID ਲਾਈਟਾਂ ਪਈਆਂ ਹੋਈਆਂ ਨੇ, ਗ੍ਰਿਲ ਫਰੰਟ ਵਾਲੀ ਰੂਬੀਕੋਨ ਵਾਲੀ ਲੱਗੀ ਹੋਈ ਹੈ। ਠੀਕ ਹੈ ਜੀ। ਅੱਗੇ ਆ ਗਈ ਕੀਆ ਸੋਨਟ।
ਸੋਨਟ ਹੈਗੀ ਹੈ ਜੀ ਪੈਟਰੋਲ ਦੇ ਉੱਤੇ, IMT clutch ਵਾਲੀ।
IMT, ਠੀਕ ਹੈ। ਮਾਡਲ?
ਮਾਡਲ 2023, 12,000 ਚੱਲੀ ਕਾਰ।
ਸਿਰਫ 12,000 ਕਿਲੋਮੀਟਰ ਚੱਲੀ ਹੋਈ, 23 ਮਾਡਲ, IMT gear ਵਾਲੀ ਪੈਟਰੋਲ ਦੀ ਕਾਰ, ਕੰਡੀਸ਼ਨ ਵਾਈਜ਼ ਜਮਾ ਨਵੀਂ, ਸਨਰੂਫ ਵਾਲਾ ਵੇਰੀਐਂਟ ਆ।
ਤੋਹਫੇ ਲੈ ਕੇ ਆਏ ਆ।
ਕਰੋ ਜੀ ਚੈੱਕ, ਕੀ ਬਾਤ ਹੈ। ਭਾਈ, ਰੇਟ?
ਰੇਟ ਭਾਜੀ 9.5 ਲੱਖ ਡਿਮਾਂਡ ਹੈ ਜੀ। 9, 9.25 ਦੇ ਵਿੱਚ ਵਿੱਚ ਗੱਡੀ ਲੈ ਦਿਆਂਗੇ।
9, 9.25 ਦੇ ਵਿੱਚ ਵਿੱਚ, ਠੀਕ ਹੈ ਜੀ। ਲੱਖ 1.5 ਲੱਖ ਰੁਪਈਆ ਇਹਦਾ ਡਾਊਨ ਪੇਮੈਂਟ ਲੈ ਜਾਓ ਜੀ, ਬਾਕੀ ਹੋ ਜਾਊਗਾ ਲੋਨ, ਹਨਾ?
ਹੋ ਜਾਏਗਾ ਜੀ।
ਠੀਕ ਹੈ ਜੀ। ਕੀਆ ਕੈਰਨਸ।
24 ਮਾਡਲ ਦੀ।
24 ਮਾਡਲ।
ਡੀਜ਼ਲ, 13,000 ਚੱਲੀ।
ਠੀਕ ਹੈ।
ਕਾਰ ਦਿਖਾ ਦਿਓ ਅੰਦਰੋਂ, ਨਵੀਂ ਹੈ, ਡਾਕਟਰ ਸਾਹਿਬ ਦੀ ਕਾਰ ਆ।
ਠੀਕ ਹੈ, 13,000 ਚੱਲੀ।
13,000 ਚੱਲੀ।
ਬਲੈਕ ਰੰਗ ਹੈ ਜੀ, ਬਲੈਕ ਹੀ ਆ ਕਿ ਮੈਨੂੰ ਭੁਲੇਖਾ ਲੱਗਦਾ?
ਬਲੈਕ, ਬਲੈਕ ਭਾਜੀ, ਜੈਟ ਬਲੈਕ।
ਹਾਂ, ਠੀਕ ਹੈ।
13 ਲੱਖ ਰੁਪਏ ਇਸ ਕਾਰ ਦੀ ਡਿਮਾਂਡ ਆ ਭਾਜੀ, ਲੱਖ ਰੁਪਏ ਦੇਣਾ, 12 ਲੱਖ ਦਾ ਲੋਨ ਕਰਾ ਦਿਆਂਗੇ।
13,000 ਚੱਲੀ, 13 ਲੱਖ ਡਿਮਾਂਡ, ਬਾਕੀ
ਲੋਨ ਕਰਾ ਦਿਆਂਗੇ। ਲੱਖ 1.5 ਲੱਖ ਦੇਣਾ, ਬਾਕੀ ਲੋਨ ਕਰਾ ਦਿਆਂਗੇ।
ਮਾਨਦਾਨ ਵੀ ਹੋ ਜਾਊਗਾ।
ਡੀਜ਼ਲ ਤੇ ਹੈ, 13,000 ਚੱਲੀ, ਵਧੀਆ ਕਾਰ ਹੈ।
ਚਲੋ ਕੋਈ ਗੱਲ ਨਹੀਂ, ਜਿਹੜਾ ਵੀਡੀਓ ਦੇਖ ਕੇ ਆਊ ਮਾਨਦਾਨ ਤਾਂ ਬਣਦਾ ਜੀ। ਲਓ ਜੀ, ਅਗਲੀ ਗੱਡੀ।
ਅੱਗੇ ਦਿਖਾਓ ਭਾਜੀ, ਰੈੱਡ ਕਲਰ ਦੀ 4x2 Thar.
ਆ ਹੈ, ਇਹਦਾ ਲਹੂ ਰੰਗੀ ਲਿਆਏ ਤੁਸੀਂ, ਹੈਂ ਜੀ?
ਲਹੂ ਰੰਗੀ।
ਕੀ ਬਾਤ ਹੈ।
ਇਹ ਰੀਅਰ ਵੀਲ ਡਰਾਈਵ। ਅੱਗੇ ਕਾਲੀਆਂ ਚਿੱਟੀਆਂ ਦਿਖਾਈ ਦੀਆਂ ਸੀ। ਪਰ ਮੈਂ ਸਰੀ ਸਾਡੇ ਮੈਡਮ ਹੁਣੀ ਹੈਗੇ ਜਿਨ੍ਹਾਂ ਦੀ ਗੱਡੀ ਆ।
ਠੀਕ ਹੈ।
ਮੈਂ ਕਿਹਾ, ਮੈਡਮ ਗੱਡੀ ਭੇਜੋ, ਆਪਾਂ ਕਾਰ ਤੁਹਾਡੀ ਵੀਡੀਓ ਬਣਾਉਣੀ ਹੈ। ਕਾਰ ਦੇ ਵਿੱਚ ਆਰਮ ਰੈਸਟ, ਪ੍ਰੋਜੈਕਟਰ ਲਾਈਟਾਂ, ਸਾਰਾ ਕੁਝ ਦਿਖਾ ਦਿਓ ਵੀਰ ਜੀ।
ਕਰੋ ਜੀ ਚੈੱਕ। ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ ਬਾਈ ਜੀ, ਆਰਮ ਰੈਸਟ ਲੱਗੇ ਹੋਏ ਆ ਗੱਡੀ ਦੇ ਵਿੱਚ, 7D matting. ਤੇ ਭਾਜੀ, ਮਾਡਲ ਕਿੰਨਾ ਕਿਹਾ ਸੀਗਾ?
ਮਾਡਲ 2024।
24 ਮਾਡਲ, ਚੱਲੀ?
ਸੈਰਾਮਿਕ ਕੋਟਿੰਗ ਤੱਕ ਹੋਈ ਹੋਈ ਕਾਰ ਨੂੰ। ਚੱਲੀ ਸਿਰਫ 13,000 ਕਿਲੋਮੀਟਰ।
ਸਿਰਫ 13,000 ਚੱਲੀ।
ਦੋਏ ਨਾਂ ਹੀ ਪੈਂਦੇ, ਦੋ ਨਾਂ ਹੀ ਗੱਡੀ 'ਚ। ਬੈਕ ਕੈਮਰਾ ਵੀ ਲੱਗਾ ਭਾਜੀ।
ਜੀ, ਬੈਕ ਕੈਮਰਾ ਵੀ ਆ। ਤੇ ਰੇਟ ਕੀ ਹੈ ਇਹਦਾ ਫਿਰ?
ਕਹਿੰਦਾ ਵੀਰ ਜੀ, ਪ੍ਰਾਈਸ ਹੈਗਾ ਕਾਰ ਦਾ, ਬੰਪਰ ਪ੍ਰਾਈਸ ਆ। 13 ਲੱਖ ਰੁਪਏ ਦੀ ਕਾਰ, 24 ਮਾਡਲ ਦੀ।
24 ਮਾਡਲ, 13 ਲੱਖ ਰੁਪਏ ਦੇ ਵਿੱਚ, ਰੀਅਰ ਵੀਲ ਡਰਾਈਵ, ਜਮਾ ਨਵੀਂ ਤੁਹਾਨੂੰ ਦਿਖਾਤੀ, ਅੰਦਰੋਂ ਵੀ ਕੰਡੀਸ਼ਨ, ਬਾਹਰੋਂ ਵੀ, ਕੋਈ ਸਕ੍ਰੈਚ ਡੈਂਟ ਹੈ ਹੀ ਨਹੀਂ ਗੱਡੀ ਦੇ ਉੱਤੇ। ਤੇ ਅਗਲੀ ਗੱਡੀ ਭਾਜੀ ਕਿਹੜੀ ਦੇਣੀ ਆ? ਫੋਰਚੂਨਰ।
ਅੱਗੇ ਦੇਣੀ ਫੋਰਚੂਨਰ। ਫੋਰਚੂਨਰ ਹੈਗੀ ਆਪਣੇ ਕੋਲ, ਸਰੀ ਆਈ ਹੈ ਭਾਜੀ, 4x4 manual.
Number 16 17।
ਓਏ ਹੋਏ ਹੋਏ, ਮਾਡਲ ਵੀ 17 ਤੇ ਨੰਬਰ 16 17।
ਕੀ ਬਾਤ ਹੈ।
ਮੈਨੂਅਲ 4x4, 40,000 ਚੱਲੀ।
ਮੈਨੂਅਲ 4x4, 40,000 ਚੱਲੀ। ਲਓ ਜੀ, ਕਰੋ ਚੈੱਕ ਕੰਡੀਸ਼ਨ, ਮਾਡਲ 17।
17।
ਤੇ ਰੇਟ ਕੀ ਦੇਣਾ ਇਹਦਾ?
ਰੇਟ ਵੀਰ ਜੀ ਇਹਦਾ 24.5 ਲੱਖ ਰੁਪਏ, 24 ਲੱਖ ਰੁਪਏ ਦੇ ਦਿਆਂਗੇ ਕਾਰ।
24 ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਕੰਡੀਸ਼ਨ ਵਾਈਜ਼ ਬਹੁਤ ਸਾਫ ਸੁਥਰੀ ਕਾਰ ਹੈ। ਤੇ ਅਗਲੀ ਗੱਡੀ ਬਾਈ ਜੀ, ਇਨੋਵਾ Crysta.
ਅੱਗੇ ਆ ਗਈ Innova Crysta Z auto.
Z auto, top model.
Top model.
ਕਿੰਨੇ ਮਾਡਲ ਗੱਡੀ ਹੈ ਇਹ?
ਇਹਦੇ 'ਚ ਤੁਹਾਨੂੰ 22 ਮਾਡਲ ਵੀ ਦੇ ਦਿਆਂਗੇ ਅਸੀਂ, ਉਹ ਬਲੈਕ ਕਲਰ ਦੀ ਆ।
ਠੀਕ ਹੈ।
ਉਹ ਜੀ ਆਟੋ ਆ, ਉਹ 40,000 ਚੱਲੀ ਆ, ਇਹ 75,000 ਚੱਲੀ ਆ।
ਇਹ ਕਿੰਨਾ ਮਾਡਲ ਹੈ?
ਇਹ 2000 ਤੇ 21 ਮਾਡਲ ਹੈ ਜੀ।
21 ਮਾਡਲ Z auto, 0099 lakh ਰੁਪਏ ਵਾਲਾ ਨੰਬਰ ਲੱਗਿਆ।
ਲੱਖ ਰੁਪਏ ਦਾ ਨੰਬਰ ਲੱਗਿਆ ਜੀ।
ਠੀਕ ਹੈ।
ਇਹ 23.5 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ ਜੀ।
23.5 ਲੱਖ ਰੁਪਏ ਦੀ। ਲਓ ਜੀ, ਕਰੋ ਚੈੱਕ। ਡਾਊਨ ਪੇਮੈਂਟ ਕਿੰਨੀ ਲੈਣੀ ਹੈ?
ਡਾਊਨ ਪੇਮੈਂਟ ਦੀ 4 ਲੱਖ ਰੁਪਏ ਜੀ।
ਲਓ ਜੀ, 4 ਲੱਖ ਲਿਆਓ, ਬਾਕੀ ਹੋ ਜਾਊਗਾ ਲੋਨ। ਲਓ ਜੀ, ਥਾਰ ਲਿਆਏ ਅੱਗੇ, ਕਰੋ ਚੈੱਕ, ਕਿੰਨੇ ਸੋਹਣੇ ਅਲਾਏ ਟਾਇਰ ਲੱਗੇ ਹੋਏ ਨੇ ਤੇ ਗੱਡੀ 'ਚ ਸਮਾਨ ਬਹੁਤ ਲੱਗਾ ਨਾ।
ਨੰਬਰ ਵੀ ਬਹੁਤ ਵਧੀਆ ਭਾਜੀ, 900 ਨੰਬਰ ਲੱਗਾ ਇਹ ਗੱਡੀ ਹੈਗੀ 23 ਮਾਡਲ 4x2।
ਜੀ।
ਇਹ ਤਾਂ ਸਾਡੇ ਕੋਲ ਹੈਗੀ ਮੋਡੀਫਿਕੇਸ਼ਨ ਵਾਲੀ, ਇਹ 15 ਲੱਖ ਡਿਮਾਂਡ ਵਾਲੀ ਕਾਰ ਹੈ।
ਠੀਕ ਹੈ।
ਇੱਕ ਸਾਡੇ ਕੋਲ ਹੈਗੀ 24 ਮਾਡਲ ਦੀ, ਸਿਰਫ 5-6 ਹਜ਼ਾਰ ਚੱਲੀ, ਉਹਨੂੰ ਸਮਾਨ ਕੋਈ ਨਹੀਂ ਲੱਗਾ, ਉਹ ਸਟਾਕ ਕਾਰ ਹੈ ਜਿੱਦਾਂ ਦੀ ਕੰਪਨੀ ਚ ਆਉਂਦੀ।
ਠੀਕ ਹੈ।
ਉਹ ਗੱਡੀ ਆਪਾਂ ਦੇ ਦਿਆਂਗੇ 13 ਲੱਖ 50 ਹਜ਼ਾਰ ਰੁਪਏ ਦੀ।
13.5 ਲੱਖ ਦੀ।
13.5 ਲੱਖ।
ਠੀਕ ਹੈ ਜੀ।
ਅੱਗੇ ਦਿਖਾਓ ਆਹ ਵਾਲੀ, ਅੱਗੇ ਹੈਗੀ ਥਾਰ 4x4 ਕਾਲੇ ਰੰਗ ਦੀ, 23 ਮਾਡਲ।
ਕਾਲੇ ਰੰਗ ਦੀ। 23 ਮਾਡਲ।
ਆਟੋਮੈਟਿਕ।
4x4 auto, 23 model. Number ਵੀ ਬਾਈ ਚੱਕਵਾਂ ਹੈ।
ਚੱਕਵਾਂ।
70 70।
70 70 ਨੰਬਰ।
70 70। ਠੀਕ ਹੈ। Owner first?
First ਜੀ।
ਚੱਲੀ ਕਿੰਨੀ ਹੈ?
ਚੱਲੀ ਹੈ ਜੀ 30, ਇਹ 25,000 ਕੇ 30,000 ਕਿਲੋਮੀਟਰ ਚੱਲੀ ਹੈ ਜੀ।
25 30,000 ਚੱਲੀ ਹੈ, 23 model, first owner, Diesel 4x4 auto.
First owner ਹੈ, full insurance। Auto.
Rate ਕੀ ਹੈ ਫਿਰ?
ਇਹਦਾ ਵੀਰ ਜੀ ਪ੍ਰਾਈਸ ਕਾਰ ਦਾ ਦੇ ਦਿਆਂਗੇ ਤੁਹਾਨੂੰ, 16 ਲੱਖ ਰੁਪਏ ਡਿਮਾਂਡ ਹੈ ਜੀ। 15 ਲੱਖ 70 ਹਜ਼ਾਰ ਰੁਪਏ ਦੀ।
15 ਲੱਖ 70 ਹਜ਼ਾਰ ਦੀ ਤੇ 2 ਲੱਖ 70 ਡਾਊਨ ਪੇਮੈਂਟ ਜਾਂ 3 ਲੱਖ 70?
3 ਲੱਖ ਰੁਪਏ ਦੇ ਦਿਓ ਜੀ।
3 ਲੱਖ, ਲਓ ਜੀ, ਠੀਕ ਹੈ। ਤੇ ਅੱਗੇ ਆ ਗਈ XUV 700।
ਅੱਗੇ 700 ਹੈ ਜੀ, ਇਹ ਆਲ ਵੀਲ ਡਰਾਈਵ ਵਾਲੀ।
4x4।
4x4, diesel ਦੇ ਉੱਤੇ ਆਟੋਮੈਟਿਕ।
ਲਓ ਜੀ।
ਸੈਕਿੰਡ ਓਨਰ ਕਾਰ ਹੈ, 22,000 ਚੱਲੀ ਹੈ।
ਸੈਕਿੰਡ ਓਨਰ, 22,000 ਚੱਲੀ, 4x4 diesel ਦੀ।
ਡੀਜ਼ਲ ਦੇ ਵਿੱਚ।
ਠੀਕ ਹੈ।
ਕਾਰ ਸਾਰੀ ਓਰੀਜਨਲ ਆ, ਕਾਰ ਬਿਲਕੁਲ ਨਵੀਂ।
ਰੇਟ ਦੱਸ ਦਿਓ।
ਰੇਟ ਵੀਰ ਜੀ ਇਹਦਾ ਕਾਰ ਦਾ ਤੁਹਾਨੂੰ ਪੈ ਜਾਏਗਾ 22 ਲੱਖ ਤੇ 25,000 ਰੁਪਏ ਡਿਮਾਂਡ ਆ। 22 ਲੱਖ ਰੁਪਏ ਦੀ ਕਾਰ ਦੇ ਦਾਂਗੇ।
22 ਲੱਖ ਰੁਪਏ ਦੀ। ਅੱਗੇ ਆ ਗਈ ਬਾਈ ਜੀ ਸਕਾਰਪੀਓ।
ਨਹੀਂ ਨਹੀਂ, ਇਹ ਆ ਗਈ ਨਹੀਂ, ਚੱਲ ਗਈ।
ਚੱਲ ਗਈ?
ਚੱਲ ਗਈ ਹੈ, ਆ ਜਾਓ ਤੁਸੀਂ ਅੱਗੇ।
ਇਹ ਕੋਈ ਭਾਗਾਂ ਵਾਲਾ ਵੀਰ।
ਉਹ ਬੈਠੇ ਅੰਕਲ ਹੋਣੀ।
ਅੰਦਰ ਬੈਠੇ ਨੇ ਬਾਈ ਹੁਣੀ ਤੇ ਡਿਲੀਵਰੀ ਲੈ ਕੇ ਜਾ ਰਹੇ ਨੇ ਅੱਜ ਤੇ ਐਕਸਟਰਾ ਲਾਈਟ ਟਾਇਰ। ਪਹਿਲਾਂ ਆਪਾਂ ਵੀਡੀਓ ਪਾ ਚੁੱਕੇ ਹਾਂ, ਦਿਖਾ ਚੁੱਕੇ ਹਾਂ ਇਹ।
ਦਿਖਾਈ ਆ।
ਹਨਾ?
ਇਹ ਦੋ ਦੋ ਤਿੰਨ ਸੀਗੀਆਂ।
ਹਾਂਜੀ ਹਾਂ।
ਸਾਰੀਆਂ ਸੋਲਡ ਹੋ ਚੁੱਕੀਆਂ।
ਸਾਰੀਆਂ ਹੋ ਚੁੱਕੀਆਂ ਨੇ। ਜੇ ਭਾਈ ਹੋਰ ਚਾਹੀਦੀ ਹੋਈ ਕਿਸੇ ਬਾਈ ਨੂੰ ਆਪਣੇ ਨੂੰ?
ਹਾਂ, ਦੇ ਦਿਆਂਗੇ ਜੀ, ਆਪਣੇ ਕੋਲ ਹੋਰ ਆਉਂਦੀਆਂ ਰਹਿੰਦੀਆਂ ਜੀ ਕਸਟਮਰ।
ਆਉਂਦੀਆਂ ਰਹਿੰਦੀਆਂ, ਠੀਕ ਹੈ। ਲਓ ਜੀ, ਅੱਗੇ ਕਾਲੇ ਰੰਗ ਦੀ ਕਰੇਟਾ ਨਵੀਂ ਸ਼ੇਪ ਵਾਲੀ, ਦੱਸਿਓ ਭਾਜੀ।
ਅੱਛਾ, ਪਿਛਲੀ ਕਾਲੀ ਕਰੇਟਾ ਜਿਹੜੀ ਦਿਖਾਈ ਸੀ ਨਾ 23 ਮਾਡਲ, ਉਹਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ। ਉਹਦੇ ਪਹਿਲੇ ਦਿਨ ਹੀ ਮਤਲਬ ਬੰਦਾ ਫੋਨ ਤੇ ਪੈਸੇ ਪਾਤੇ ਉਹਨੇ। ਇਦਾਂ ਹੀ ਆ 25 ਮਾਡਲ ਹੈ, SX tech model, petrol ਦੇ ਉੱਤੇ।
SX tech petrol, 25 model.
25 model, 3000 ਚੱਲੀ।
3000 ਚੱਲੀ।
ਕਾਰ ਫੀਚਰਾਂ ਨਾਲ ਭਰਪੂਰ।
ਕੀ ਬਾਤ!
ਅੰਦਰੋਂ ਦਿਖਾਓ ਗੱਡੀ ਮਾੜੀ ਜੀ। ਓਏ ਹੋਏ ਹੋਏ।
ਕਰੋ ਜੀ ਚੈੱਕ, ਕੀ ਬਾਤ ਹੈ। ਇਹਦੇ ਵਿੱਚ ਭਾਜੀ ਸਨਰੂਫ ਵਗੈਰਾ ਸਾਰਾ ਕੁਝ ਹੀ ਆ ਗਿਆ?
ਸਾਰਾ ਕੁਝ ਆ ਗਿਆ, ਵੱਡਾ ਸਨਰੂਫ ਆ ਗਿਆ, ਡਾਇਮੰਡ ਕੱਟ ਅਲੋਏ ਆ ਗਏ।
ਜੀ, ਤੇ ਫਿਰ ਰੇਟ ਦੱਸ ਦਿਓ ਦਾ।
ਰੇਟ ਵੀਰ ਜੀ ਇਹਦਾ 15.25 ਲੱਖ ਰੁਪਏ ਦੀ।
15.25 ਲੱਖ।
18 ਲੱਖ ਦੀ ਨਵੀਂ ਕਾਰ ਹੈ।
3000 ਚੱਲੀ।
3000 ਚੱਲੀ।
ਤੇ 2.75 ਲੱਖ ਰੁਪਏ ਦਾ
ਮੋਟਾ ਮੋਟਾ ਫਾਇਦਾ, 3 2.75 ਲੱਖ ਦਾ ਫਾਇਦਾ।
ਤਿੰਨ ਦੀ ਕਰਾ ਦਿਆਂਗੇ।
ਕਰਾ ਦਿਆਂਗੇ ਜੀ।
ਤਿੰਨ ਦੀ ਕਰਾ ਦਿਆਂਗੇ, ਠੀਕ ਹੈ। ਤੇ ਲਓ ਜੀ, ਅੱਗੇ ਖੜੀ ਆ ਬਰੀਜਾ ਕਾਰ।
ਅੱਗੇ ਬਰੀਜਾ ਆਟੋਮੈਟਿਕ।
ਆਟੋਮੈਟਿਕ।
ਕੱਲੀ ਬਰੀਜਾ ਨਹੀਂ ਗਣੀ, ਬਰੀਜਾ ਆਟੋਮੈਟਿਕ।
ਆਟੋਮੈਟਿਕ, ਬਿਲਕੁਲ।
ਤੇ ਸਮਾਨ ਨਾਲ ਭਰਪੂਰ।
ਅਲੋਏ।
Damping, seat cover, alloy wheel.
ਠੀਕ ਹੈ।
ਸਾਰਾ ਸਿਸਟਮ ਭਾਜੀ ਕੰਪਨੀ ਚੋਂ ਐਡ ਔਨ।
ਕਵਰ ਬਹੁਤ ਸੋਹਣੇ ਪਏ।
ਕ੍ਰੋਮ ਸੈੱਟ, ਇਹ ਉਹ। 2 ਲੱਖ 1.5 ਲੱਖ ਰੁਪਏ ਮੋਟਾ ਮੋਟਾ ਕਸਟਮਰ ਨੇ ਇਸ ਕਾਰ ਦੇ ਉੱਤੇ ਮੋਡੀਫਾਈ ਕੀਤਾ।
ਲਾਇਆ ਹੋਇਆ।
ਥੱਲੇ ਸਕੱਪ ਪਲੇਟਾਂ ਕੀ, ਡੈਂਪਿੰਗ ਕੀ, ਐਂਪ ਸਿਸਟਮ, ਸਪੀਕਰ।
ਠੀਕ ਹੈ। ਕਿੰਨੇ ਮਾਡਲ ਆ ਭਾਜੀ ਇਹ?
ਇਹ 24।
24 ਮਾਡਲ।
6000 7000 ਚੱਲੀ ਹੈ।
6-7000 ਚੱਲੀ, ਓਨਰ ਤਾਂ ਫਸਟ ਹੀ ਹੋਊਗੀ।
ਫਸਟ, ਹਾਂਜੀ।
ਤੇ ਆਟੋਮੈਟਿਕ।
ਆਟੋਮੈਟਿਕ।
ਰੇਟ?
ਇਹਦੇ ਚ ਬਿਨਾਂ ਅਲੋਇਆਂ ਤੋਂ 25 ਮਾਡਲ ਵੀ ਸਾਡੇ ਕੋਲ ਇੱਕ ਆ ਰਹੀ ਹੈ।
ਠੀਕ ਹੈ।
ਉਹ ਵੀ ਮਿਲ ਜਾਏਗੀ। ਉਹ ਲੈਣੀ, ਉਹ ਵੀ VXI ਹੈ। ਦੋਨੇ ਗੱਡੀਆਂ, ਇਹ ਥੋੜੀ ਸਮਾਨ ਕਰਕੇ 11.25 ਦੀ ਤੇ ਉਹ 11 ਦੀ।
ਉਹ 11 ਦੀ, ਠੀਕ ਹੈ।
ਉਹ 25 ਮਾਡਲ ਹੈ, ਇਹ 24 ਮਾਡਲ।
ਇਹ 24 ਮਾਡਲ ਹੈ। ਲਓ ਜੀ, ਅੱਗੇ ਝੋਟਾ।
ਅੱਗੇ ਝੋਟਾ ਦਿਖਾ ਦਿਓ ਕਾਲਾ। Z8L 23 model ਦੀ।
23 ਮਾਡਲ ਦੀ, Z8L top model.
22 lakh ਤੇ 22,000 ਰੁਪਏ ਦੀ।
22 ਲੱਖ ਤੇ ਡਾਊਨ ਪੇਮੈਂਟ ਕਿਵੇਂ?
22,000 ਰੁਪਏ ਦੀ।
ਉਹ ਵੀ ਬਾਈ ਬਾਈ?
2 ਲੱਖ 22,000।
2 ਲੱਖ 22,000। ਕਰੋ ਜੀ check, automatic gear, diesel.
Diesel.
ਸਾਰਿਆਂ ਨਾਲੋਂ ਟੌਪ ਮਾਡਲ Z8L extra, 22 ਇੰਚੀ ਅਲੋਏ ਟਾਇਰਾਂ ਦੇ ਨਾਲ। ਠੀਕ ਹੈ ਜੀ, ਤੇ ਅਗਲੀ ਗੱਡੀ?
ਅਗਲੀ ਗੱਡੀ ਕਰੇਟਾ ਜੀ।
ਦਿਖਾਓ ਜੀ।
21 model diesel.
21 model diesel ਦੀ ਕਰੇਟਾ, 44 45 ਨੰਬਰ ਆ।
S variant.
S, ਠੀਕ ਹੈ।
50 60,000 ਚੱਲੀ ਹੈ। ਗੱਡੀ ਬਹੁਤ ਨਵੀਂ ਹੈ।
ਲਓ ਜੀ, ਕਰੋ ਦਰਸ਼ਨ, ਬਹੁਤ ਸਾਫ ਸੁਥਰੀ ਕਾਰ ਹੈ। ਤੇ ਭਾਜੀ ਰੇਟ ਇਹਦਾ?
ਤੇ 12 ਲੱਖ 12,000 ਰੁਪਏ ਦੀ।
12 ਲੱਖ 12,000। ਹੁਣ ਤਾਂ ਦੂਜੇ ਲੋਟ ਹੋ ਗਿਆ ਕੰਮ।
ਹਾਂ।
2 ਲੱਖ 12,000 ਡਾਊਨ ਪੇਮੈਂਟ।
2 ਲੱਖ।
ਸਹੀ ਆ?
ਸਹੀ ਸਹੀ। ਅੱਗੇ ਆ 24 ਮਾਡਲ ਦੀ ਆਟੋਮੈਟਿਕ ਡੀਜ਼ਲ ਸੈਲਟੋਸ।
24 ਮਾਡਲ ਡੀਜ਼ਲ ਦੀ ਆਟੋਮੈਟਿਕ।
ਆਟੋਮੈਟਿਕ, 17.5 ਲੱਖ ਰੁਪਏ ਡਿਮਾਂਡ ਹੈ ਜੀ ਪਾਰਟੀ ਦੀ।
ਕਰੋ ਜੀ ਚੈੱਕ। ਠੀਕ ਹੈ। ਇਹ ਕਿਹੜਾ ਵੇਰੀਐਂਟ ਹੈ, ਟੌਪ ਮਾਡਲ?
ਇਹ HTX।
ਠੀਕ ਹੈ, HTX।
ਕਾਰ ਦਿਖਾ ਦਿਓ।
ਦਿਖਾ ਬਈ।
ਨੰਬਰ ਵੀ VIP, ਛੋਟਾ ਜਲੰਧਰ ਦਾ ਨੰਬਰ।
ਤੇ ਡਾਊਨ ਪੇਮੈਂਟ ਦੀ?
ਇਹ 2.5 ਲੱਖ ਰੁਪਏ ਦੇ ਦਿਓ, 3 ਲੱਖ ਦੇ ਦਿਓ।
2 2.5 3 ਲੱਖ ਰੁਪਇਆ ਜਿੰਨਾ ਦੇਣਾ ਚਾਹੁੰਦੇ ਹੋ ਦੇ ਦਿਓ, ਬਾਕੀ ਲੋਨ ਹੋ ਜਾਊਗਾ ਜੀ। ਬਹੁਤ ਸੋਹਣੀ ਸਾਫ ਸੁਥਰੀ ਕਾਰ ਹੈ। ਤੇ ਅੱਗੇ ਆ ਗਈ ਬਰੀਜਾ।
ਅੱਗੇ ਬਰੀਜਾ ਆ ਗਈ, 24,000 ਚੱਲੀ।
24,000 ਚੱਲੀ। ਮਾਡਲ ਕਿੰਨਾ ਹੈ?
22।
22 ਮਾਡਲ, 24,000 ਚੱਲੀ।
ZXI।
ZXI petrol ਦੀ, ਕੀਲੈਸ ਐਂਟਰੀ ਵਾਲੀ, ਪੁਸ਼ ਬਟਨ ਸਟਾਰਟ ਵਾਲੀ।
ਲਓ ਜੀ, ਕਰੋ ਚੈੱਕ। ਤੇ ਰੇਟ ਭਾਜੀ?
ਰੇਟ ਵੀਰ ਜੀ ਇਹਦਾ ਡਿਮਾਂਡ ਆ ਪਾਰਟੀ ਦੀ 12 8 ਲੱਖ 50 ਹਜ਼ਾਰ।
8 ਲੱਖ 50 ਹਜ਼ਾਰ।
8.25 ਲੱਖ ਰੁਪਏ ਦੀ ਕਾਰ ਦੇ।
8.25 ਲੱਖ ਦੀ ਗੱਡੀ ਮਿਲ ਜੂ ਤੇ 1.25 ਲੱਖ ਰੁਪਈਆ ਡਾਊਨ ਪੇਮੈਂਟ।
ਲੈ ਆਓ 1.25 ਲੱਖ, 1.5 ਲੱਖ ਜੋ ਲੈਣਾ।
ਲਓ ਜੀ, ਠੀਕ ਹੈ। ਤੇ ਅੱਗੇ ਫਿਰ?
ਅੱਗੇ ਵੀਰ ਜੀ ਆ ਗਈ ਸਰ ਤੁਹਾਡੇ ਕੋਲ ZXI 23 model ਦੀ।
ਬ੍ਰਿਜਾ ZXI 2023 model.
23 model ਦੀ, ਪੈਟਰੋਲ ਦੇ ਉੱਤੇ।
First owner.
8000 ਚੱਲੀ।
8000 ਚੱਲੀ, ਕੀ ਬਾਤ ਹੈ। ਸਿਰਫ 8000 ਚੱਲੀ ਹੈ ਬਾਈ ਜੀ, ਕੰਪਨੀ ਰਿਕਾਰਡ ਦੇ ਨਾਲ। ਮੈਨੂਅਲ ਗੇਅਰ ਦੇ ਵਿੱਚ। ਪਹਿਲਾਂ ਤੁਹਾਨੂੰ ਦਿਖਾਈ ਆਟੋਮੈਟਿਕ, ਹੁਣ ਦਿਖਾ ਰਿਹਾ ਮੈਨੂਅਲ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਜਮਾ ਨਵੀਂ, ਸੀਟ ਕਵਰ ਨਵੇਂ। ਤੇ ਭਾਜੀ ਰੇਟ?
ਇਹਦਾ ਵੀਰ ਜੀ ਰੇਟ 11 ਲੱਖ ਰੁਪਏ ਜੀ।
11 ਲੱਖ, ਠੀਕ ਹੈ ਜੀ। ਤੇ ਅੱਗੇ ਆ ਗਈ?
ਅੱਗੇ ਆ ਗਈ ਫਰੋਂਕਸ ਆਟੋਮੈਟਿਕ।
ਫਰੋਂਕਸ ਆਟੋਮੈਟਿਕ। ਠੀਕ ਹੈ।
2000 ਚੱਲੀ।
2000 ਚੱਲੀ, ਮਾਡਲ ਹੈਗੀ ਹੈ?
2023।
23 ਮਾਡਲ, 2000 ਚੱਲੀ, ਆਟੋਮੈਟਿਕ ਗੇਅਰ ਦੇ ਵਿੱਚ ਫਰੋਂਕਸ, ਫਸਟ ਓਨਰ।
ਹਾਂਜੀ।
ਠੀਕ ਹੈ ਜੀ। ਤੇ ਰੇਟ?
ਰੇਟ ਵੀਰ ਜੀ ਦਾ 9 ਲੱਖ ਰੁਪਏ ਡਿਮਾਂਡ ਹੈ ਜੀ।
9 ਲੱਖ ਰੁਪਈਆ ਡਿਮਾਂਡ ਆ।
ਬਾਕੀ ਜੋ ਮਾਨਤਾਨ ਹੋਇਆ ਕਰ ਦਿਆਂਗੇ ਜੀ।
ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ।
ਵਧੀਆ ਮਾਨਤਾਨ ਹੋ ਜਾਊਗਾ।
ਸੀਟ ਕਵਰ ਵਧੀਆ ਪਏ ਹੋਏ ਨੇ ਬਾਈ ਜੀ, ਸਾਰਾ ਕੁਝ ਓਕੇ ਆ, ਡਨ ਆ। ਤੇ ਅੱਗੇ ਆ ਗਈ ਬਾਈ ਜੀ ਕੀਆ ਸੈਲਟੋਸ।
ਕੀਆ ਆ ਗਈ ਸੈਲਟੋਸ।
ਜੀ।
ਸੈਲਟੋਸ ਹੈਗੀ 23 ਮਾਡਲ ਦੀ HTX। ਇਹ ਪੈਟਰੋਲ ਦੇ ਵਿੱਚ ਹੈ ਭਾਜੀ।
ਠੀਕ ਹੈ।
ਇਹ ਕਾਰ ਆਪਾਂ ਤੁਹਾਨੂੰ ਦੇ ਦੇਣੀ ਹੈ 13 ਲੱਖ ਤੇ 90,000 ਰੁਪਏ ਦੀ।
13 ਲੱਖ 90 ਹਜ਼ਾਰ।
90,000 ਰੁਪਏ ਦੀ HTX।
HTX।
18 lakh ਰੁਪਏ ਦੀ ਕਾਰ ਨਵੀਂ ਹੈ।
ਲਓ ਜੀ, ਕਰੋ ਚੈੱਕ, ਵੱਡੇ ਸਨਰੂਫ ਵਾਲੀ ਗੱਡੀ ਹੈ, ਅੰਦਰੋਂ ਬਹੁਤ ਸੋਹਣੀ ਕਾਰ ਹੈ।
ਨਿਊ ਲੁੱਕ ਵਾਲੀ ਕਾਰ, ਨਵੀਂ ਲੁੱਕ।
ਠੀਕ ਹੈ ਜੀ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਇਹਦੇ 'ਚ 2.5 ਲੱਖ ਰੁਪਏ ਦੇ ਦਿਓ ਜੀ।
ਬਾਕੀ ਲੋਨ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ ਜੀ ਕਰੇਟਾ।
ਅੱਗੇ ਕਰੇਟਾ ਆ ਗਈ ਜੀ। ਕਰੇਟਾ 2023 ਮਾਡਲ।
ਜੀ।
ਇਹਦੇ 'ਚ ਨਾ ਸਾਡੇ ਕੋਲ ਤੁਹਾਨੂੰ ਕਰੇਟਾ ਦੇ ਵਿੱਚ ਹੁਣ ਆਪਸ਼ਨ ਮਿਲ ਜਾਏਗੀ, ਜਿੱਦਾਂ 22 ਮਾਡਲ ਦੀ 25,000 ਚੱਲੀ, ਉਹ ਅਸੀਂ ਕਾਰ ਦੇ ਦਾਂਗੇ ਤੁਹਾਨੂੰ 12.5 ਲੱਖ ਰੁਪਏ ਦੀ।
ਠੀਕ ਹੈ।
ਇੱਕ ਇਹਦੇ ਵਿੱਚ ਤੁਹਾਨੂੰ ਕਾਰ ਆ ਰਹੀ ਹੈ 24 ਮਾਡਲ ਦੀ, ਵਾਈਟ ਕਲਰ ਦੀ, ਉਹ ਵੀ ਕਰੇਟਾ ਪੈਟਰੋਲ ਆ।
ਉਹ ਨਵੀਂ ਸ਼ੇਪ ਚ?
ਇਹੀ ਸ਼ੇਪ 'ਚ, ਪੁਰਾਣੀ ਸ਼ੇਪ 'ਚ।
ਅੱਛਾ, ਇਸੇ ਸ਼ੇਪ।
ਇਸੇ ਸ਼ੇਪ 'ਚ ਹੀ। ਉਹ 15,000 ਚੱਲੀ। ਜਿੱਦਾਂ ਇੱਦਾਂ ਦੀਆਂ ਦੋ ਤਿੰਨ ਗੱਡੀਆਂ ਸਾਡੀਆਂ ਜਿੱਦਾਂ ਲਾਈਨ 'ਚ ਹੀ ਨੇ, ਪਾਈਪ ਲਾਈਨ 'ਚ ਹੀ।
ਠੀਕ ਹੈ।
ਉਹ ਤਾਂ ਇੱਕ ਦੋ ਦਿਨ 'ਚ ਆ ਜਾਣੀਆਂ ਜੀ।
ਬਾਈ, ਇੱਕ ਦੋ ਦਿਨ ਚ ਆ ਜਾਣਗੀਆਂ ਬਾਈ ਕਾਲ ਕਰਕੇ। ਕਰੇਟਾ ਦਾ ਕਾਫੀ ਸਟਾਕ ਆ, ਕਰੇਟਾ ਦੇ ਤੁਸੀਂ ਜਿਹੜਾ ਮਰਜ਼ੀ ਮਾਡਲ, ਜਿਹੜਾ ਮਰਜ਼ੀ ਠੀਕ ਹੈ।
ਮਰਜ਼ੀ ਮਾਡਲ, ਹਾਂਜੀ।
ਤੇ ਇਹਦੇ ਬਾਰੇ ਦੱਸਿਓ, ਮਾਡਲ ਕਿੰਨਾ ਇਹ?
ਇਹ 23 ਮਾਡਲ ਦੀ ਹੈ ਜੀ ਕਾਰ, 13 ਲੱਖ ਰੁਪਏ ਡਿਮਾਂਡ ਕਰਦੇ।
ਫਸਟ ਓਨਰ।
50,000 ਚੱਲੀ ਹੈ।
50,000 ਚੱਲੀ, SX।
SX petrol ਦੇ ਵਿੱਚ।
ਪੈਟਰੋਲ ਦੀ ਕਾਰ। ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਨੇ ਬਾਈ ਜੀ, ਸ਼ੀਸ਼ੇ ਥਾਣੀ ਦਿਖ ਰਹੇ ਆ, ਤੁਹਾਨੂੰ ਵੀ ਦਿਖਾ ਦਿੰਦੇ ਆ। ਦਿਖਾ ਬਾਈ ਸ਼ੀਸ਼ੇ ਥਾਣੀ। ਲਓ ਜੀ, ਠੀਕ ਹੈ। ਤੇ ਅੱਗੇ ਗੱਡੀ?
ਅੱਗੇ ਵੀਰ ਜੀ ਫਰੋਂਕਸ ਸੀ 24 ਮਾਡਲ ਦੀ।
24 ਮਾਡਲ।
9 ਲੱਖ ਰੁਪਏ ਡਿਮਾਂਡ ਹੈ ਜੀ। ਇਹ ਵੀ ਕਾਰ ਬਿਲਕੁਲ ਨਵੀਂ ਹੈ ਜੀ, ਬ੍ਰੈਂਡ ਨਿਊ ਕਾਰ ਹੈ ਜੀ।
ਠੀਕ ਹੈ।
ਹਾਂਜੀ।
ਇਹ ਕਿੰਨੀ ਚੱਲੀ ਹੈ?
ਇਹ ਕਾਰ ਚੱਲੀ ਹੈ ਜੀ ਸਿਰਫ 18,000 ਕਿਲੋਮੀਟਰ।
18,000 ਚੱਲੀ, 24 ਮਾਡਲ ਫਰੋਂਕਸ। ਠੀਕ ਹੈ ਜੀ, ਕਰੋ ਚੈੱਕ।
ਇਹ ਵੀ ਆਟੋਮੈਟਿਕ ਹੈ।
ਆਟੋਮੈਟਿਕ ਗੇਅਰ ਵਾਲੀ। ਕਿੰਨਾ ਡਿਮਾਂਡ ਕਿਆ ਭਾਜੀ ਇਹਦੀ?
ਇਹਦੀ ਵੀਰ ਜੀ ਡਿਮਾਂਡ ਕਸਟਮਰ ਦੀ ਹੈਗੀ ਹੈ ਜੀ 9 ਲੱਖ ਰੁਪਏ ਜੀ।
9 ਲੱਖ, ਮਾਣ ਤਾਣ ਕਰਾ ਦੋਗੇ?
11 ਲੱਖ ਦੀ ਨਵੀਂ ਹੈ, AGS gear. ਅੱਗੇ 6000 ਚੱਲੀ, ਹਾਈਬ੍ਰਿਡ ਗੱਡੀ ਹੈ। ਇਹ ਵੀ ਗੱਡੀ ਬਹੁਤ ਵਧੀਆ।
ਠੀਕ ਹੈ।
ਹਾਂਜੀ।
ਇਹ ਭਾਜੀ ਬੈਟਰੀ ਵਾਲੀ ਹੈ ਜੀ?
ਬੈਟਰੀ ਵਾਲੀ ਹਾਈਬ੍ਰਿਡ, ਹਾਂਜੀ।
ਠੀਕ ਹੈ। 6000 ਚੱਲੀ, ਮਾਡਲ ਹੈਗੀ ਹੈ 2023 ਕਿ 24?
2024।
24 ਮਾਡਲ, 6000 ਚੱਲੀ। ਮਾਡਲ ਕਿਹੜਾ ਭਾਈ ਇਹ? ਟੌਪ ਵੇਰੀਐਂਟ ਹੈ ਜੀ?
ਹਾਂਜੀ, ਟੌਪ ਮਾਡਲ ਆ ਗਿਆ ਜੀ, ਸਭ ਤੋਂ ਟੌਪ, 22 ਲੱਖ 9000 ਵਾਲਾ।
ਲਓ ਜੀ, 22 ਲੱਖ।
ਇਹ 'ਚ ਸੀਟਾਂ ਵੈਂਟੀਲੇਸ਼ਨ ਵਾਲੀਆਂ।
ਹਾਂ, ਵੈਂਟੀਲੇਸ਼ਨ ਸੀਟਾਂ, push button start, cruise control, steering control, ਮਤਲਬ ਕਿ ਸਾਰੇ ਫੀਚਰ ਨੇ ਬਾਈ ਜੀ। ਬੈਟਰੀਆਂ ਤੇ ਵੀ ਚੱਲਦੀ ਆ, ਪੈਟਰੋਲ ਤੇ ਵੀ ਚੱਲਦੀ ਆ।
ਬਿਲਕੁਲ ਬਿਲਕੁਲ।
ਤੇ ਰੇਟ ਫਿਰ ਇਹਦਾ?
ਇਹ 18 ਲੱਖ ਡਿਮਾਂਡ ਹੈ ਜੀ। ਇਹ ਕਾਰ ਯੈਸ ਨੋ 17.5 ਲੱਖ ਰੁਪਏ ਦੇ ਦਾਂਗੇ।
17.5 ਲੱਖ ਦੇ ਵਿੱਚ।
5 ਲੱਖ ਦਾ ਫਾਇਦਾ ਹੋ ਗਿਆ, 22.5 ਲੱਖ ਦੀ ਨਵੀਂ।
6000 ਚੱਲੀ ਗੱਡੀ ਮਿਲ।
6000 ਚੱਲੀ।
ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸਿਓ ਵੀਰੇ।
ਸਵਿਫਟ ਵੀਰ ਜੀ, 2023 ਪੈਟਰੋਲ, ਅਲੋਏ ਟਾਇਰ ਚੈੱਕ ਕਰਾ ਦਿਓ। VXI first owner ਦੀ ਕਾਰ ਆ ਭਾਜੀ।
ਠੀਕ ਹੈ, 2023, ਫਸਟ ਓਨਰ, VXI petrol ਦੀ ਕਾਰ।
ਹਾਂਜੀ, ਪੈਟਰੋਲ ਦੀ ਕਾਰ।
ਚੱਲੀ ਕਿੰਨੀ ਹੈ?
ਚੱਲੀ ਵੀਰ ਜੀ ਇਹ 25,000 ਚੱਲੀ ਹੈ ਜੀ।
80,000?
25, 25।
25,000?
25 30,000।
ਕਿਆ ਬਾਤ ਹੈ, 25 30,000 ਹੀ ਚੱਲਿਆ ਬਾਈ ਜੀ ਜਸਟ। ਤੇ ਰੇਟ ਭਾਜੀ ਕੀ ਹੈ?
7.25 ਡਿਮਾਂਡ ਆ ਪਾਰਟੀ ਦੀ ਵੀਰ ਜੀ।
7.25। ਠੀਕ ਹੈ, ਮਾਣ ਤਾਣ ਹੋ ਜਾਊਗਾ?
ਮਾਣ ਤਾਣ ਕਰਦਾ।
ਠੀਕ ਹੈ ਜੀ।
ਅੱਗੇ ਆ ਆਟੋਮੈਟਿਕ ਹੈ ਜੀ।
ਆਟੋਮੈਟਿਕ ਵਰਨਾ।
ਵਰਨਾ, 47,000 ਚੱਲੀ।
ਸਨਰੂਫ ਵਾਲੀ।
ਸਨਰੂਫ ਵਾਲੀ।
ਠੀਕ ਹੈ ਜੀ।
ਇਹ ਦੇ ਰਹੇ 8,75,000 ਦੀ।
8,75,000?
ਹਾਂਜੀ।
ਠੀਕ ਹੈ।
ਅੱਗੇ ਆ ਗਈ Honda City diesel.
Honda City diesel ਵਾਲੀ।
ਫਸਟ ਓਨਰ ਚੱਲੀ ਹੈ 80,000 with record.
Number 8500 paid.
8500 paid number, seat suit cover ਬਹੁਤ ਵਧੀਆ ਲੱਗੇ ਆ।
ਠੀਕ ਹੈ।
ਰਿਕਾਰਡ ਨਾਲ 80,000 ਚੱਲੀ ਭਾਈ।
ਮਾਡਲ ਕਿੰਨਾ ਹੈ?
2015।
15 ਮਾਡਲ।
ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ ਕਾਰ ਹੈ, ਕਰੂਜ਼ ਕੰਟਰੋਲ ਵਾਲੀ।
ਤੇ ਰੇਟ? ਕੰਟਰੋਲ ਵਾਲੀ। ਇਹ ਭਾਈ ਬਹੁਤ ਮਾਣ ਕਰਕੇ 4,60,000 ਰੁਪਏ ਦੀ।
4,60,000 ਦੀ 15 ਮਾਡਲ ਡੀਜ਼ਲ ਦੀ Honda City cruise control ਵਾਲੀ।
ਹਾਂਜੀ।
ਤੇ ਅੱਗੇ ਭਾਜੀ ਨਵੀਂ ਸ਼ੇਪ ਵਾਲੀ?
ਨਵੀਂ ਸ਼ੇਪ ਵਾਲੀ Honda City 21 model diesel. ਇਹਦੀ ਕਾਰ ਦੀ ਡਿਮਾਂਡ 11.90, 11.5 ਦੀ ਦੇ ਦਿਆਂਗੇ।
21 ਮਾਡਲ, ਫਸਟ ਓਨਰ, ਡੀਜ਼ਲ ਦੀ ਕਾਰ ਹੈ। ਚੱਲੀ ਹੈਗੀ?
ਚੱਲੀ ਹੈਗੀ 80,000।
80,000, ਠੀਕ ਹੈ ਜੀ। ਤੇ ਅਗਲੀ ਗੱਡੀ?
ਅੱਗੇ ਆ ਗਈ ਵੈਨਿਊ ਡੀਜ਼ਲ।
ਦਿਖਾਓ ਜੀ।
7.5 ਲੱਖ ਦੀ, 19 ਮਾਡਲ।
7.5 ਲੱਖ ਦੀ 19 ਮਾਡਲ ਵੈਨਿਊ ਡੀਜ਼ਲ ਦੀ। ਠੀਕ ਹੈ ਜੀ। Owner first?
First, first.
First owner ਦੀ ਕਾਰ।
ਅੱਗੇ ਆ ਦਿਖਾਓ ਅਰਬਨ ਕਰੂਜ਼ਰ ਟੋਇਟਾ। CVT gear.
Automatic?
Automatic ਚ।
ਆਟੋਮੈਟਿਕ ਗੇਅਰ ਵਾਲੀ ਅਰਬਨ ਕਰੂਜ਼ਰ ਲਿਆਏ ਬਾਈ ਜੀ ਟੋਇਟਾ ਦੀ। ਮਾਡਲ 21?
ਮਾਡਲ 21, ਚੱਲੀ 55,000, automatic.
Owner first?
First owner, ਬਹੁਤ ਵਧੀਆ ਕਾਰ।
ਰੇਟ ਭਾਜੀ?
ਰੇਟ ਵੀਰ ਜੀ ਇਹਦੀ ਦੇ ਦਿਆਂਗੇ ਤੁਹਾਨੂੰ ਇਹ ਕਾਰ 8 ਲੱਖ ਰੁਪਏ ਦੀ।
8 ਲੱਖ ਦੇ ਵਿੱਚ ਬਾਈ ਜੀ ਆਟੋਮੈਟਿਕ ਗੱਡੀ ਮਿਲ ਜੂਗੀ। ਅੱਗੇ ਆ ਗਈ ਬਾਈ ਜੀ।
ਅੱਗੇ WRV, ਇਹ ਵਿਕ ਚੁੱਕੀ ਹੈ ਜੀ।
WRV। ਵਿਕ ਚੁੱਕੀ ਹੈ, ਠੀਕ ਹੈ ਜੀ। ਅਗਲੀ?
ਅਗਲੀ ਗੱਡੀ ਵੀਰ ਜੀ ਆ ਗਈ ਬਲੀਨੋ, 17,000 ਚੱਲੀ।
17,000 ਚੱਲੀ ਬਲੀਨੋ। ਮਾਡਲ ਹੈਗੀ ਆ?
2016।
2016।
Alpha model.
Top model Alpha.
ਹਾਂਜੀ।
ਡੀਜ਼ਲ ਦੀ।
ਹਾਂਜੀ।
Owner first?
ਹਾਂਜੀ।
16,000 ਚੱਲੀ। ਰੇਟ ਭਾਜੀ?
6 ਲੱਖ ਰੁਪਏ ਦੇ ਦਾਂਗੇ, 6.25 ਡਿਮਾਂਡ ਪਾਰਟੀ ਦੀ।
ਠੀਕ ਹੈ ਜੀ। ਤੇ ਅੱਗੇ ਵਰਨਾ?
ਅੱਗੇ ਵਰਨਾ ਆ ਗਈ ਆਟੋਮੈਟਿਕ।
ਆਟੋਮੈਟਿਕ।
ਪੈਟਰੋਲ ਚ, 22 ਮਾਡਲ ਦੀ।
ਠੀਕ ਹੈ।
ਆਰਸੀ ਕਾਪੀ 23 ਦੀ।
22/23, ਆਟੋਮੈਟਿਕ ਪੈਟਰੋਲ, ਸਨਰੂਫ ਵਾਲੀ। ਲਓ ਜੀ ਕਰੋ, ਵੈਂਟੀਲੇਸ਼ਨ ਸੀਟਾਂ ਵਾਲੀ ਤੇ SX optional top model ਆ ਗਈ ਹੈ।
SX optional ਆ ਗਈ, ਟੌਪ ਸੀਟਾਂ ਵਾਲੀ, ਡਾਇਮੰਡ ਕੱਟ ਅਲੋਏ।
ਠੀਕ ਹੈ ਜੀ, ਰੇਟ ਕੀ ਹੈ?
ਰੇਟ ਵੀਰ ਜੀ ਇਸ ਕਾਰ ਦਾ ਤੁਹਾਨੂੰ ਦੇ ਦਿਆਂਗੇ ਜੀ 11 ਲੱਖ ਰੁਪਏ ਦੀ ਕਾਰ।
11 ਲੱਖ ਦੀ?
Automatic.
2 lakh down payment?
2 lakh down.
ਚੱਲ ਜੂ ਕੰਮ। ਠੀਕ ਹੈ। ਲਓ ਮਿੱਤਰੋ, ਇਹਨਾਂ ਕਾਰਾਂ 'ਚ ਕੋਈ ਵੀ ਕਾਰ ਲੈਣੀ ਹੈ, ਸਕਰੀਨ ਤੇ ਚੱਲਦੇ ਨੰਬਰ ਤੇ ਕੰਟੈਕਟ ਕਰ ਲਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।